ਮੇਰਾ ਨਾਮ ਗੁਨੀਤ ਕੌਰ ਮਾਹੀ ਹੈ ਤੇ ਮੇਰੀ ਕਲਾਸ ਟੈਂਥ ਹੈ। ਮੇਰੇ ਸਕੂਲ ਦਾ ਨਾਮ Government Girls Senior Secondary School Kurali, district S S Nagar. Sir, ਸਾਡਾ ਸਕੂਲ ਬਹੁਤ ਵਧੀਆ ਹੈ। ਅਹ ਸਾਡੇ ਸਕੂਲ 'ਚ ਨਵੀਂ ਲਾਇਬ੍ਰੇਰੀਜ਼, ਹੋਰ ਬਹੁਤ ਚੀਜ਼ਾਂ, ਸਾਇੰਸ ਲੈਬ ਹੋ ਗਿਆ, ਬਹੁਤ ਇੰਪਰੂਵਮੈਂਟ ਹੋ ਰਹੀ ਹੈ। ਮਤਲਬ ਕਿ ਹੁਣ ਸਾਡੇ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ।
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ ਬਾਰ੍ਹਵੀਂ ਕਲਾਸ ਦੀ ਵਿਦਿਆਰਥੀ। ਇਹ ਸਕੂਲ ਬਹੁਤ ਵਧੀਆ ਹੈ। ਸਾਰੇ ਅਧਿਆਪਕ ਬਹੁਤ ਮਿਹਨਤ ਕਰਦੇ ਹੈ ਬੱਚਿਆਂ ਨੂੰ ਪੜ੍ਹਾਉਣ ਲਈ, ਐਕਸਟਰਾ ਟਾਈਮ ਦਿੰਦੇ ਹੈ। ਜੇ ਕੋਈ ਐਕਸਟਰਾ ਡਾਊਟ ਹੁੰਦਾ ਹੈ, ਉਹਨਾਂ ਨੂੰ ਆਪਣੀ ਲੰਚ ਬ੍ਰੇਕ 'ਚ ਵੀ ਬੱਚੇ ਨੂੰ, ਉਹ ਆਪਣਾ ਖਾਣਾ ਛੱਡ ਕੇ ਵੀ ਬੱਚੇ ਨੂੰ ਪੜ੍ਹਾਉਂਦੇ ਹੈ। ਸਾਰੇ ਬੱਚਿਆਂ ਦੀ ਬਹੁਤ ਮਦਦ ਕਰਦੇ ਹੈ। ਸਾਡਾ ਸਕੂਲ ਬਹੁਤ ਵਧੀਆ ਹੈ। ਮੈਂ ਅੱਜ ਤੁਹਾਨੂੰ ਸਿੱਖਿਆ ਕ੍ਰਾਂਤੀ ਬਾਰੇ ਦੱਸਣ ਜਾ ਰਹੀ ਹਾਂ। ਪਹਿਲਾਂ ਤਾਂ ਉਹ ਨੁਮਾਇੰਦਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਲਈ ਅਣਥੱਕ ਮਿਹਨਤ ਕੀਤੀ ਹੈ। ਇਹ ਉਹਨਾਂ ਨੇ ਸਾਡੇ ਸਕੂਲ ਨੂੰ ਇੱਕ ਵਧੀਆ ਬਿਲਡਿੰਗ, ਸਰਵਸ਼੍ਰੇਸ਼ਠ ਲਾਇਬ੍ਰੇਰੀ, ਮਾਹਿਰ ਅਧਿਆਪਕ ਤੇ ਸਮਾਰਟ ਕਲਾਸਰੂਮ ਤੇ ਸਾਡੀ ਸੁਰੱਖਿਆ ਲਈ ਤੈਨਾਤ ਕੈਂਪਸ ਮੈਨੇਜਰ ਤੇ ਗਾਰਡ ਅਤੇ ਹੋਰ ਬਹੁਤ ਸਾਰੀਆਂ ਸੁ- ਸੁਵਿਧਾਵਾਂ ਪ੍ਰ- ਪ੍ਰਦਾਨ ਕੀਤੀਆਂ ਹਨ।
ਸਤਿ ਸ਼੍ਰੀ ਅਕਾਲ ਜੀ। ਮੈਂ ਮੋਹਾਲੀ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਕਸਬਾ ਹੈ ਕੁਰਾਲੀ, ਜਿਸ ਕੁਰਾਲੀ ਦੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਹੈ। ਮੌਜੂਦਾ ਐਮਐਲਏ ਅਨਮੋਲ ਗਗਨ ਮਾਨ ਵੱਲੋਂ ਇੱਥੇ ਵੱਖ-ਵੱਖ ਪ੍ਰੋਜੈਕਟਾਂ ਦੇ ਅੱਜ ਜਿਹੜੇ ਅ, ਉਦਘਾਟਨ ਨੇ ਉਹ ਕੀਤੇ ਗਏ ਨੇ ਔਰ ਬੱਚਿਆਂ ਦੇ ਨਾਲ ਅ, ਔਰ ਟੀਚਰਾਂ ਦੇ ਨਾਲ ਰੂਬਰੂ ਹੋਏ ਨੇ। ਹੋਰ ਜਿਹੜੇ ਪੰਜਾਬ ਸਰਕਾਰ ਦੇ ਸਿੱਖਿਆ ਨੀਤੀ ਨੂੰ ਲੈ ਕੇ ਨਵੇਂ ਜਿਹੜੇ ਕੰਮ ਨੇ, ਉਹ ਉਹਨਾਂ ਨੇ ਦੱਸੇ ਨੇ, ਕਿਹੜੇ ਕਿਹੜੇ ਕੰਮ ਸਿੱਖਿਆ ਨੂੰ ਉੱਚੇ ਬਣਾਉਣ ਵਾਸਤੇ, ਸਕੂਲਾਂ ਨੂੰ ਅੱਛਾ ਬਣਾਉਣ ਵਾਸਤੇ, ਸਰਕਾਰੀ ਸਕੂਲਾਂ ਨੂੰ ਅੱਛਾ ਬਣਾਉਣ ਵਾਸਤੇ ਸਰਕਾਰ ਵੱਲੋਂ ਵੱਖ-ਵੱਖ ਪ੍ਰੋਜੈਕਟਾਂ ਦੇ ਵਿੱਚ ਅ, ਬੱਚਿਆਂ ਨੂੰ ਇਨਵੋਲਵਡ ਕਰ ਕਰਿਆ ਜਾ ਰਿਹਾ ਹੈ, ਕਿਉਂਕਿ ਜਿਹੜੀ ਪੁਰਾਣੀ ਸਿੱਖਿਆ ਨੀਤੀ ਹੈ ਉਸ ਦੇ ਵਿੱਚ ਕਿਉਂਕਿ ਉਹ ਸਾਡੇ ਕੰਮ ਨਹੀਂ ਸੀ ਆ ਰਹੀ, ਇਸ ਤਰ੍ਹਾਂ ਦੇ ਜਿਹੜੇ ਵਿਰੋਧੀਆਂ ਵੱਲੋਂ ਅ, ਜਿਹੜੀ ਗੱਲਾਂ ਉਹ ਕੀਤੀਆਂ ਜਾ ਰਹੀਆਂ ਸੀ ਸੇ ਤੇ ਨਵੀਂ ਸਿੱਖਿਆ ਨੀਤੀ ਦੇ ਤਹਿਤ ਇਹਨਾਂ ਨੇ ਸਕੂਲਾਂ ਨੂੰ ਚੰਗੇ ਔਰ ਸੁਚੱਜੇ ਢੰਗ ਨਾਲ ਬਣਾਉਣ ਵਾਸਤੇ, ਬੱਚਿਆਂ ਦੀ ਸਕਿੱਲ ਨੂੰ ਡਿਵੈਲਪ ਕਰਨ ਵਾਸਤੇ, ਬੱਚਿਆਂ ਵਾਸਤੇ, ਬੱਚਿਆਂ ਨੂੰ ਪੜ੍ਹਾਈ ਵੱਲ ਪ੍ਰੇਰਨਾ ਵਾਸਤੇ ਵੱਖ-ਵੱਖ ਤਰੀਕੇ ਦੇ ਪ੍ਰੋਜੈਕਟ ਚਲਾਏ ਜਾ ਰਹੇ ਨੇ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਗਿਆ ਮੈਡਮ ਅਨਮੋਲ ਗਗਨ ਮਾਨ ਵੱਲੋਂ। ਤੇ ਇਸ ਸਾਰੇ ਸਮਾਗਮ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾਵਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਮੈਂ ਕੁਲਦੀਪ ਦਲ-
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ ਇਕੱਠੇ ਹੋਏ ਹਾਂ ਜੀ। ਕੁੜੀਆਂ ਦਾ ਜਿਹੜਾ ਇਹ ਸਕੂਲ ਹੈ, ਇੰਨੀ ਮੈਨੂੰ ਖੁਸ਼ੀ ਹੋ ਰਹੀ ਹੈ, ਇੰਨੀ ਸਕੂਲ ਦੇ ਵਿੱਚ ਪੋਜ਼ਿਟਿਵਿਟੀ, ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਹੁਨਰ ਦੇ ਨਾਲ ਵੱਖ-ਵੱਖ ਚੀਜ਼ਾਂ ਬਣਾਈਆਂ ਹੋਈਆਂ ਨੇ, ਜਿਸ ਤਰੀਕੇ ਉਹਨਾਂ ਨੇ ਮੋਹ ਤੇ ਪਿਆਰ ਦੇ ਨਾਲ ਉਹ ਲੈ ਕੇ ਆਈਆਂ ਨੇ ਬੱਚੀਆਂ, ਸਕੂਲ ਦੇ ਅਧਿਆਪਕ ਸਾਹਿਬਾਨ, ਸਾਡੇ।
ਸਾਡੇ ਬਹੁਤ ਹੀ ਅਜ਼ੀਜ਼ ਪ੍ਰਿੰਸੀਪਲ ਮੈਡਮ ਚਰਨਜੀਤ ਕੌਰ ਜੀ, ਕਮਾਲ ਦੇ ਇਨਸਾਨ ਨੇ, ਇੱਕ ਅੱਛੇ ਅਧਿਆਪਕ, ਅੱਛੇ ਪ੍ਰਿੰਸੀਪਲ ਸਕੂਲ ਦੇ ਹੋਣ ਦੇ ਨਾਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਕੂਲ ਨੂੰ ਬੈਸਟ ਅਵਾਰਡ ਲਿਆ, ਸਕੂਲ ਦੀਆਂ ਬੱਚਿਆਂ ਨੂੰ ਆਰਗੇਨਾਈਜ਼ ਕੀਤਾ ਹੋਇਆ, ਪੜ੍ਹਾਈ ਵੱਲ ਧਿਆਨ ਦਿੱਤਾ ਹੋਇਆ, ਮੈਂ ਉਹਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਜਿਹੜੇ ਸਕੂਲ ਨੇ ਇਹ ਮੁਖੀਏ ਦੇ ਸਿਰ ਤੇ ਚੱਲਦੇ ਨੇ। ਤੁਹਾਡੇ ਪ੍ਰਿੰਸੀਪਲ ਅੱਛੇ ਨੇ, ਤੁਹਾਡੇ ਅਧਿਆਪਕ ਅੱਛੇ ਨੇ, ਤਾਂ ਡੈਫੀਨੇਟਲੀ ਬੱਚੇ ਆ ਜਿਹੜੇ ਉਹ ਗਰੋ ਕਰਦੇ ਨੇ, ਬੱਚੇ ਅੱਛੇ ਤਰੀਕੇ ਨਾਲ ਵਿਕਾਸ ਕਰਦੇ ਨੇ। ਲਗਭਗ ਬਾਈ ਲੱਖ ਰੁਪਇਆ ਦਿੱਤਾ ਗਿਆ, ਜਿਹਦੇ 'ਚ ਸਕੂਲ ਦੇ ਕਮਰੇ, ਲਾਇਬ੍ਰੇਰੀ ਬਣਾਈ ਗਈ ਹੈ, ਚਾਰ ਦੀਵਾਰੀ ਕੀਤੀ ਗਈ ਹੈ। ਵੱਖ-ਵੱਖ ਸਕੂਲਾਂ ਨੂੰ ਆਪਣੇ ਹਲਕਾ ਖਰੜ ਦੇ ਵਿੱਚ ਸਕੂਲਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਗ੍ਰਾਂਟਾਂ ਆਈਆਂ ਨੇ। ਸੋ ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਕੂਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਫਿਊਚਰ ਤਿਆਰ ਹੋ ਰਿਹਾ ਹੈ। ਅਧਿਆਪਕ ਜੋ ਬੱਚਿਆਂ ਨੂੰ ਅੱਜ ਕਿਤਾਬੀ ਸਿੱਖਿਆ ਦੇ ਦੇਣ ਦੇ ਨਾਲ ਨਾਲ ਜੋ ਨੈਤਿਕ ਸਿੱਖਿਆ, ਜੋ ਉਹਨਾਂ ਦੇ ਵਿਵਹਾਰ ਨੂੰ, ਉਹਨਾਂ ਦੇ ਵਿੱਚ ਸੰਸਕਾਰਾਂ ਨੂੰ ਭਰਨਗੇ, ਕਿਉਂਕਿ ਛੋਟੇ ਹੁੰਦਿਆਂ ਤੇ ਮਾਂ-ਬਾਪ ਜਦੋਂ ਸਕੂਲਾਂ 'ਚ ਪੈ ਜਾਂਦੇ ਆ, ਫਿਰ ਅਧਿਆਪਕਾਂ ਦਾ ਅਸਰ ਜਿਹੜਾ ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਪੈਂਦਾ। ਮੇਰੇ ਖਿਆਲ 'ਚ ਇੱਥੇ ਪੇਰੈਂਟਸ ਵੀ ਆਏ ਹੋਏ ਨੇ ਬੱਚਿਆਂ ਦੇ ਅੱਜ, ਸੋ ਉਹਨਾਂ ਮਾਪਿਆਂ ਦਾ ਵੀ ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਤੁਹਾਡੇ ਬੱਚੇ ਇੱਕ ਬਹੁਤ ਅੱਛੇ ਸਕੂਲ 'ਚ ਪੜ੍ਹ ਰਹੇ ਨੇ, ਜਿੱਥੇ ਉੱਥੇ ਦੇ ਪ੍ਰਿੰਸੀਪਲ ਵੀ ਅੱਛੇ ਨੇ, ਅਧਿਆਪਕ ਵੀ ਅੱਛੇ ਨੇ, ਬਹੁਤ ਅੱਛੇ ਹੱਥਾਂ 'ਚ ਹੈ। ਤੇ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ, ਸਿੱਖਿਆ ਵਿਭਾਗ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ ਹਰ ਕੋਸ਼ਿਸ਼ ਕੀਤੀ ਹੈ, ਸਕੂਲਾਂ 'ਚ ਸਹੂਲਤਾਂ ਦੇਣ ਲਈ ਹਰ ਕੋਸ਼ਿਸ਼ ਕੀਤੀ ਹੈ। ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ। ਤੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਧੀਆਂ, ਉਹ ਹੁਣ ਡਾਇਲੋਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ, ਕੁੜੀਆਂ ਦੇ ਕਹਿੰਦੇ ਵੀ ਕਹਿੰਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ, ਕੁੜੀਆਂ ਦੇ ਸਹੁਰੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ। ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਪਰ ਯਕੀਨ ਰੱਖਿਓ ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ, ਜਨਮ ਦਿੰਦੀਆਂ ਔਰਤਾਂ ਹੀ ਨੇ। ਸਮਾਜ ਨੇ ਕਿਹੋ ਜਿਹਾ ਬਣਨਾ ਹੈ, ਬੱਚੇ ਨੇ ਕਿਹੋ ਜਿਹਾ ਵੱਡਾ ਹੋ ਕੇ ਨਾਗਰਿਕ ਬਣਨਾ, ਇਹ ਮਾਂ ਨੇ ਡਿਸਾਈਡ ਕਰਨਾ ਹੈ। ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ, ਇਹ ਕੁੜੀਆਂ ਨੇ ਡਿਸਾਈਡ ਕਰਨਾ। ਜਿਹੋ ਜਿਹੇ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ ਕਿ ਅੱਜ ਕੱਲ੍ਹ ਕਿਸੇ ਹੋਰ ਤਰੀਕੇ ਦਾ ਚਾਹੀਦਾ, ਜਿਵੇਂ ਅੱਜ ਕੱਲ੍ਹ ਮੁੰਡੇ ਬਣਦੇ ਜਾ ਰਹੇ ਨੇ।
ਜਿਹੋ ਜਿਹਾ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ, ਉਹੋ ਜਿਹਾ ਨਾਗਰਿਕ ਤਿਆਰ ਹੁੰਦਾ ਹੈ। ਉਸ ਤੋਂ ਬਾਅਦ ਜਿਹੋ ਜਿਹੇ ਧੀ ਨੂੰ ਸੰਸਕਾਰ ਦਿੱਤੇ ਜਾਂਦੇ ਨੇ, ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ। ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ, ਘਰ ਸਾਰੇ ਹੀ ਸਾਡੇ ਨੇ, ਸਾਡੇ ਹੀ ਬਣਾਏ ਹੋਏ ਨੇ। ਘਰੋਂ ਸੱਚ ਜਾਣਿਓ, ਦੇਖੋ, ਸਮਾਜ ਦਾ ਅਨਿੱਖੜਵਾਂ ਅੰਗ ਤਾਂ ਦੋਵੇਂ ਹੀ ਨੇ, ਦੋਵੇਂ ਬਿਨਾਂ ਸਮਾਜ ਨਹੀਂ ਚੱਲਦਾ। ਬੰਦੇ ਜਿੰਨੀ ਮਿਹਨਤ ਕਰਦੇ ਆ, ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ, ਉਹਨਾਂ ਵਰਗੀ ਮਿਹਨਤ ਤੇ ਉਹਨਾਂ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਹੈ। ਔਰਤਾਂ ਨੇ ਤਾਂ ਘਰੇ ਬੱਚੇ ਸਾਂਭਣੇ, ਕਦੇ ਬੂਟਿਆਂ ਨੂੰ ਪਾਣੀ ਦੇਣਾ, ਕਦੇ ਟੀਵੀ ਦੇਖਣਾ, ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ। ਔਰਤਾਂ ਦੇ ਕੰਮ ਪਿਆਰੇ ਪਿਆਰੇ ਨੇ, ਬੰਦਿਆਂ ਦੇ ਕੰਮ ਦੇਖੋ ਨਾ, ਸਾਰੀ ਦਿਹਾੜੀ।
ਮੈਮ, ਅੱਜ ਅ, ਕੁਰਾਲੀ ਦੇ ਗਰਲ ਸਕੂਲ ਦੇ ਵਿੱਚ ਮੈਡਮ ਅਨਮੋਲ ਗਗਨ ਮਾਨ ਪਹੁੰਚੇ ਸੀ। ਅ, ਜਾਣਕਾਰੀ ਦਿਓਗੇ ਆਪਦੇ ਇਸ ਪ੍ਰੋਗਰਾਮ ਬਾਰੇ?
ਸਰ, ਸਾਡੇ ਪੰਜਾਬ ਸਰਕਾਰ ਆਪ ਵੱਲੋਂ ਸਾਡੇ ਸਕੂਲਾਂ ਦੇ ਵਿੱਚ ਵਿੱਦਿਆ ਦੀ ਜਿਹੜੀ ਰੈਵੋਲਿਊਸ਼ਨ ਲਿਆਉਣ ਵਾਸਤੇ ਇੱਕ ਪ੍ਰੋਗਰਾਮ ਚਲਾਇਆ ਗਿਆ, ਜਿਹਦਾ ਨਾਮ ਪੰਜਾਬ ਕ੍ਰਾਂਤੀ, ਪੰਜਾਬ ਸਿੱਖਿਆ ਕ੍ਰਾਂਤੀ ਨਾਮਕ ਇਹ ਪ੍ਰੋਗਰਾਮ ਚਲਾਇਆ, ਜਿਹਦੇ ਅਧੀਨ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਨੂੰ ਜਿੰਨੀਆਂ ਵੀ ਗ੍ਰਾਂਟਾਂ ਦਿੱਤੀਆਂ ਗਈਆਂ, ਉਹਦਾ ਅਸੀਂ ਵਧੀਆ ਤਰੀਕੇ ਨਾਲ ਵਰਤੋਂ ਕਰਕੇ ਕਿੰਨੇ ਸੋਹਣੇ ਕਮਰੇ, ਕਿੰਨੇ ਸੋਹਣੇ ਲਾਇਬ੍ਰੇਰੀ ਤੇ ਬਾਉਂਡਰੀ ਵਾਲਸ ਬਣਾਏ ਆ, ਉਹਦਾ ਅੱਜ ਉਦਘਾਟਨ ਕਰਨ ਵਾਸਤੇ ਸਾਡੇ ਕੋਲ ਅਨਮੋਲ ਗਗਨ ਮੈਡਮ ਇੱਥੇ ਆਏ ਸੀ।
ਅ, ਕਿੰਨੇ ਕੁ ਪੈਸੇ ਜਿਹੜੇ ਲਾ ਕਰੇ ਵੀ ਉਹਨਾਂ ਦਾ ਉਦਘਾਟਨਾਂ ਦੇ ਵਿੱਚ?
ਤਾਂ ਸਰ, ਸਾਡੇ ਕੋਲ ਕੁੱਲ ਜਿਹੜਾ ਦੋ ਬਾਈ ਤੇਈ ਦੇ ਵਿੱਚ ਲਾਇਬ੍ਰੇਰੀ ਦੇ ਵਾਸਤੇ ਨੌ ਲੱਖ ਪੈਂਹਠ ਹਜ਼ਾਰ ਆਇਆ ਸੀ ਤੇ ਤੇਈ ਚੌਵੀ ਦੇ ਵਿੱਚ ਸਾਡੇ ਕੋਲ ਬਾਉਂਡਰੀ ਵਾਲ ਬਣਾਉਣ ਵਾਸਤੇ ਤਿੰਨ- ਤਕਰੀਬਨ ਤਿੰਨ ਲੱਖ ਰੁਪਏ ਆਇਆ ਸੀ ਔਰ ਇਸ ਸਾਲ ਚੌਵੀ ਪੱਚੀ ਦੇ ਵਿੱਚ ਸਾਡੇ ਕੋਲ ਸਮਗਰਾ ਦਾ ਐਡੀਸ਼ਨਲ ਕਲਾਸਰੂਮ ਬਣਾਉਣ ਵਾਸਤੇ ਨੌ ਲੱਖ ਤੇ ਪਚਵੰਜਾ ਹਜ਼ਾਰ ਆਇਆ ਸੀ, ਜਿਹਦੀ ਲਾਗਤ ਕੁੱਲ ਬਾਈ ਹਜ਼ਾਰ ਬਾਈ ਲੱਖ ਤੇ ਵੀਹ ਹਜ਼ਾਰ ਰੁਪਇਆ ਬਣਦੀ ਹੈ।
ਮੈਡਮ, ਇੱਕ ਸਕੂਲ ਨੂੰ ਅਵਾਰਡ ਵੀ ਮਿਲਿਆ ਪਿਛਲੇ ਸਮੇਂ ਨਾਲ, ਜਾਣਕਾਰੀ ਦਿਓਗੇ?
ਜੀ।
ਉਹ ਵੀ ਪ੍ਰਸ਼ੰਸਾ ਕੀਤੀ ਗਈ ਹੈ ਮੈਡਮ।
ਜੀ ਸਰ, ਜੀ ਸਰ, ਆ ਜਿਹੜਾ ਸਕੂਲ ਹੈ ਇਹ ਉੱਨੀ ਸੌ ਬਵੰਜਾ ਚ ਹਾਈ ਹੋ ਗਿਆ ਸੀ। ਇਸ ਸਕੂਲ ਦੀ ਵਿੱਚ ਦੀ ਗੁੜਤੀ ਹੈ ਇਹਦੇ ਵਿੱਚ ਕਿ ਇਹ ਬਹੁਤ ਹੀ ਮੈਰੀਟੋਰੀਅਸ, ਵਧੀਆ ਤੇ ਇੱਕ ਅਸਮਾਨ ਨੂੰ ਛੂਹਣ ਵਾਲੀਆਂ ਪਰ ਲੱਗੀਆਂ ਹੋਈਆਂ ਵਿਦਿਆਰਥਣਾਂ ਨੂੰ ਪੈਦਾ ਕਰਦਾ ਹੈ, ਜਿਹਦਾ ਸ਼੍ਰੇਅ ਮੈਂ ਸਾਰੇ ਆਪਣੇ ਅਧਿਆਪਕਾਂ ਨੂੰ, ਚਾਹੇ ਉਹ ਮੈਡੀਕਲ ਨਾਨ ਮੈਡੀਕਲ ਸਟਰੀਮ ਹੈ, ਚਾਹੇ ਉਹ ਕਾਮਰਸ ਸਟਰੀਮ ਹੈ, ਚਾਹੇ ਵੋਕੇਸ਼ਨਲ ਸਟਰੀਮ ਹੈ ਤੇ ਚਾਹੇ ਉਹ ਹਿਊਮੈਨਿਟੀ ਸਟਰੀਮ ਹੈ, ਪਲੱਸ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਮੇਰੇ ਕੋਲ ਇਸ ਵੇਲੇ ਅੱਠ ਸੌ ਤਰੇਹਠ ਬੱਚਾ ਹੈ। ਇਹ ਗੁੜਤੀ ਬੱਚਿਆਂ ਦੇ ਅੰਦਰ ਹੀ ਹੈ ਜੋ ਟੀਚਰਾਂ ਨੇ ਭਰੀ ਹੈ, ਕਿਉਂਕਿ ਇੱਥੋਂ ਜਿਹੜੇ ਟੀਚਰ ਹੈ ਨਾ, ਉਹ ਦਿਮਾਗ ਤੋਂ ਨਹੀਂ, ਦਿਲ ਤੋਂ ਪੜ੍ਹਾਉਂਦੇ ਆ। ਦਿਲ ਤੋਂ ਪੜ੍ਹਾਉਣ ਦਾ ਮੇਰਾ ਸ਼੍ਰੇਅ ਆ ਬਈ ਤਨ ਮਨ ਧਨ ਦੇ ਨਾਲ ਕਿਤੇ ਬੱਚਿਆਂ ਨੂੰ ਪੜ੍ਹਾਉਂਦੇ ਆ ਤੇ ਉਹ ਬੱਚੇ ਵੀ ਸਾਨੂੰ ਉਸੇ ਪਲ ਮੋੜਦੇ ਆ ਰਿਜ਼ਲਟਾਂ ਦੇ ਤੌਰ ਤੇ ਮੈਰਿਟਸ ਵਿੱਚ ਆ ਕੇ। ਲਾਸਟ ਈਅਰ ਤੇਈ ਚੌਵੀ ਪੱਚੀ ਦਾ ਹੀ ਮੇਰਾ ਇੱਕ ਬੱਚਾ ਮੈਰਿਟ ਵਿੱਚ ਆਇਆ, ਸਟੇਟ ਮੈਰਿਟ ਵਿੱਚ ਆਈ ਆ ਕੁੜੀ, ਤੇਰ੍ਹਵਾਂ ਨੰਬਰ ਸੀਗਾ, ਲਵਦੀਪ ਕੌਰ। ਇਸ ਤੋਂ ਇਲਾਵਾ ਨੈਸ਼ਨਲ ਲੈਵਲ ਤੇ ਸਾਇੰਸ ਨੈਸ਼ਨਲ ਕਾਂਗਰਸ ਦੇ ਵਿੱਚ ਭੋਪਾਲ ਗਈ ਸੀ ਜਨਵਰੀ ਦੇ ਵਿੱਚ ਇੱਕ ਕੁੜੀ ਸਿਮਰਨ। ਇਸ ਤੋਂ ਇਲਾਵਾ ਕਾਜਲ, ਕ੍ਰਿਕਟ ਦੇ ਵਿੱਚ ਉਹਨੇ ਸਟੇਟ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਤੇ ਉਹ ਭਾਗ ਲਿਆ ਉਹਨੇ ਨੈਸ਼ਨਲ ਦੀ ਤਿਆਰੀ ਵਾਸਤੇ। ਇਸ ਇਹ ਔਰ ਅਧਿਆਪਕ ਵੀ ਕੋਈ ਮਾਲਤੀ ਗਿਆਨਪੀਠ ਅਵਾਰਡੀ ਹੈ ਤੇ ਕਿਸੇ ਕੋਈ ਕਿਸੇ ਤਰ੍ਹਾਂ ਦਾ ਅਵਾਰਡੀ ਹੈ, ਹਰ ਤਰ੍ਹਾਂ ਦੇ ਅਵਾਰਡਸ ਇੱਥੋਂ ਦੇ ਅਧਿਆਪਕਾਂ ਨੂੰ ਮਿਲਦੇ ਆ, ਕਿਉਂਕਿ ਉਹੀ ਕਾਰਨ ਕਿ ਅਧਿਆਪਕ ਬਹੁਤ ਜ਼ਿਆਦਾ ਮਿਹਨਤ ਨਾਲ ਪੜ੍ਹਾਉਂਦੇ। ਇਹੀ ਰੀਜ਼ਨ ਹੈ ਕਿ ਸਾਨੂੰ ਸਰਕਾਰ ਵੱਲੋਂ ਗ੍ਰੇਡਿੰਗ ਕੀਤੀ ਗਈ ਜਦੋਂ ਤੇ ਸਾਡੇ ਉਹਦੇ 'ਚ ਬਹੁਤ ਵਧੀਆ ਨੰਬਰ ਬਣੇ ਤੇ ਅਸੀਂ ਪੂਰੇ ਡਿਸਟ੍ਰਿਕਟ ਦਾ ਟੌਪ ਤੇ ਆਏ ਸੈਕੰਡਰੀ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ। ਔਰ ਉਹਦੇ ਵਿੱਚ ਸਰਕਾਰ ਨੇ ਸਾਨੂੰ ਦਸ ਲੱਖ ਰੁਪਏ ਦੀ ਰਾਸ਼ੀ ਇਨਾਮ ਵਜੋਂ ਦਿੱਤੀ ਹੈ, ਜੋ ਕਿ ਮੈਂ ਸਕੂਲ ਦੇ ਇਨਫਰਾਸਟ੍ਰਕਚਰ ਇੰਪਰੂਵਮੈਂਟ ਵਗੈਰਾ ਤੇ ਲਗਾਉਣਾ ਹੈ।